ਜਿਹੜੇ ਬੱਚੇ ਐਸਸੀ ਸਕਾਲਰਸ਼ਿਪ ਜਿਹੜੀ ਸਕੀਮ ਸੀ, ਜਿਹੜੀ ਇਸ ਤੋਂ ਪਹਿਲਾਂ ਕਾਂਗਰਸੀਆਂ ਨੇ ਜਾਂ ਅਕਾਲੀਆਂ ਨੇ, ਇਹਨਾਂ ਨੇ ਇਸ ਸਕੀਮ ਨੂੰ ਸਕੈਮ ਬਣਾ ਦਿੱਤਾ ਸੀ ਔਰ ਸਾਡੇ ਬੱਚਿਆਂ ਦਾ ਹੱਕ ਇਹਨਾਂ ਦੇ ਘਰਾਂ 'ਚ ਜਾ ਰਿਹਾ ਸੀ ਔਰ ਬੱਚੇ ਦਿਨੋਂ ਦਿਨ ਘਟ ਰਹੇ ਸੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਦਾਖਲਾ ਲੈਣ ਤੋਂ, ਕਿਉਂਕਿ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਸਾਡੇ ਬੱਚਿਆਂ ਨੂੰ ਸਕਾਲਰਸ਼ਿਪ ਹੀ ਨਹੀਂ ਦਿੱਤੀ ਗਈ। ਦੇਖੋ ਕਿੱਡਾ ਵੱਡਾ ਅਨਿਆਂ ਸੀ ਇਹ, ਔਰ ਕਿਸੇ ਸਰਕਾਰ ਨੇ ਇਸ ਦੀ ਗੱਲ ਨਹੀਂ ਸੀ ਕੀਤੀ। ਜੇ ਗੱਲ ਕੀਤੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ, ਜਿਨ੍ਹਾਂ ਨੇ ਨਾਲ ਦੀ ਨਾਲ ਹੀ ਜਿਹੜੀ ਸਕਾਲਰਸ਼ਿਪ ਹੁਣ ਚੱਲ ਰਹੀ ਉਹ ਤਾਂ ਅਸੀਂ ਦੇ ਹੀ ਰਹੇ ਹਾਂ, ਪਰ ਪਿਛਲੇ ਤਿੰਨ ਸਾਲਾਂ ਦਾ ਜੋ ਪੈਂਡਿੰਗ ਪਿਆ ਰੁਪਈਆ ਸੀ ਤਿੰਨ ਸੌ ਛਿਆਹਠ ਕਰੋੜ ਪ੍ਰਾਈਵੇਟ ਕਾਲਜਾਂ ਦਾ ਤੇ ਬਾਨਵੇਂ ਕਰੋੜ ਸਰਕਾਰੀ ਕਾਲਜਾਂ ਦਾ ਪਿਛਲਾ ਰਹਿੰਦਾ ਵੀ ਸਾਡੇ ਬੱਚਿਆਂ ਦਾ ਹੱਕ ਦੇ ਦਿੱਤਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਵਿੱਤ ਮੰਤਰੀ ਜੀ ਦਾ, ਕਿਉਂਕਿ ਇੱਕ ਸੋਚ ਹੁੰਦੀ ਹੈ ਕਿ ਤੁਸੀਂ ਲੋਕਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਕਿਉਂਕਿ ਸਮਾਜ ਦਾ ਇਹ ਰਵੱਈਆ, ਭਾਵੇਂ ਤੁਸੀਂ ਕਿਸੇ ਵੀ ਦੇਸ਼ 'ਚ ਵੀ ਚਲੇ ਜਾਓ, ਹਰ ਤਕੜਾ ਬੰਦਾ ਜਿਹੜਾ ਮਾੜੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਪਰ ਇਸ ਤੋਂ ਅਸੀਂ ਬਚਾ ਸਕਦੇ ਹਾਂ ਲੋਕਾਂ ਨੂੰ ਜੇਕਰ ਸਰਕਾਰਾਂ ਚੰਗੀਆਂ ਹੋਣ। ਜੇ ਅਸੀਂ ਇਤਿਹਾਸ ਫਰੋਲੀਏ, ਅੱਜ ਦੇ ਲਾਭਪਾਤਰੀ ਮੈਂ ਵੀ ਦੱਸਣਾ ਚਾਹਾਂਗੀ ਕਿ ਇਹਦੇ ਵਿੱਚ ਸਾਡੇ ਐਸਸੀ ਭੈਣ ਭਰਾ ਨਹੀਂ, ਸਾਡੇ ਹੈਂਡੀਕੈਪ ਭੈਣ ਭਰਾ ਵੀ ਨੇ, ਕਿਉਂਕਿ ਅਸੀਂ ਉਹਨਾਂ ਨੂੰ ਵੀ ਲੋਨ ਦਿੰਦੇ ਹਾਂ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦੇ ਹੋਣ। ਸੋ ਇਹਦੇ ਵਿੱਚ ਸਾਡੇ ਡਿਸੇਬਲਡ ਹੈਂਡੀਕੈਪ ਭੈਣ ਭਰਾਵਾਂ ਨੂੰ ਵੀ ਲਾਭ ਮਿਲਿਆ ਹੈ, ਸੋ ਉਹਨਾਂ ਨੂੰ ਵੀ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਵਾਂਗੀ। ਜਾਤੀਵਾਦ ਹਿੰਦੁਸਤਾਨ ਦੀ ਇੱਕ ਬਹੁਤ ਵੱਡੀ ਸਮੱਸਿਆ ਰਹੀ ਹੈ, ਅੱਜ ਤੋਂ ਨਹੀਂ, ਸਦੀਆਂ ਤੋਂ ਰਹੀ ਹੈ। ਔਰ ਇਸ ਜਾਤੀਵਾਦ ਨੇ ਸਾਡੇ ਲੋਕਾਂ ਨੂੰ ਇੰਨਾ ਕੁ ਪਿੱਛੇ ਧਕੇਲਿਆ ਕਿ ਅਸੀਂ ਸਦੀਆਂ ਤੱਕ ਸਕੂਲਾਂ 'ਚ ਦਾਖਲ ਨਹੀਂ ਹੋ ਸਕੇ, ਸਦੀਆਂ ਤੱਕ ਸਾਨੂੰ ਮੰਦਰਾਂ ਗੁਰਦੁਆਰਿਆਂ 'ਚ ਨਹੀਂ ਜਾਣ ਦਿੱਤਾ ਗਿਆ, ਸਦੀਆਂ ਤੱਕ ਅਸੀਂ ਉਹਨਾਂ ਲੋਕਾਂ ਦੇ ਨਾਲ, ਦੂਜੇ ਲੋਕਾਂ ਦੇ ਨਾਲ ਬੈਠ ਕੇ ਪਾਣੀ ਤੱਕ ਪੀਣ ਦੇ ਹੱਕਦਾਰ ਨਹੀਂ ਬਣ ਸਕੇ। ਇੰਨੀ ਗੁਲਾਮੀ ਸਦੀਆਂ ਤੱਕ ਝੇਲਣੀ ਤੇ ਉਸ ਤੋਂ ਬਾਅਦ ਇਸ ਮੁਕਾਮ ਤੱਕ ਆਉਣਾ ਬਹੁਤ ਹੀ ਦਰਦ ਹੰਢਾਉਣ ਵਾਲਾ ਸਫ਼ਰ ਹੁੰਦਾ ਹੈ। ਸੋ ਮੈਂ ਧੰਨਵਾਦ ਕਰਾਂਗੀ ਤੇ ਬਾਰ-ਬਾਰ ਯਾਦ ਵੀ ਕਰਾਂਗੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਨਵਾਂ ਮੋੜ ਲੈ ਕੇ ਆਂਦਾ ਸੀ, ਸਾਨੂੰ ਹੱਕ ਦਿਵਾਏ ਸੀ। ਭਾਵੇਂ ਆਪ ਸਾਰੀ ਉਮਰ ਉਹ ਸਕੂਲ ਦੇ ਵਿੱਚ ਵੀ ਸਭ ਤੋਂ ਪਿੱਛੇ ਫਰਸ਼ ਤੇ ਬੈਠ ਕੇ ਪੜ੍ਹਦੇ ਰਹੇ, ਭਾਵੇਂ ਸਕੂਲ ਦੇ ਵਿੱਚ ਉਹਨਾਂ ਨੂੰ ਪਾਣੀ ਪੀਣ ਤੱਕ ਵੀ ਅਲਾਉ ਨਹੀਂ ਕੀਤਾ ਜਾਂਦਾ ਸੀ, ਪਰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹੋ ਜਿਹਾ ਇਤਿਹਾਸ ਲਿਖ ਕੇ ਗਏ ਕਿ ਅੱਜ ਅਸੀਂ ਉਹਨਾਂ ਦੀ ਬਦੌਲਤ ਇੱਥੇ ਬੈਠੇ ਹਾਂ, ਇਹਨਾਂ ਕੁਰਸੀਆਂ ਤੇ ਬੈਠੇ ਹਾਂ। ਸੋ ਉੱਨੀ ਸੌ ਇਕਹੱਤਰ ਤੋਂ ਸਮਾਜਿਕ ਨਿਆਂ ਅਧਿਕਾਰਤਾ ਦੀ ਜੋ ਐਸਸੀ ਕਾਰਪੋਰੇਸ਼ਨ ਹੈ, ਇਹ ਸਥਾਪਿਤ ਕੀਤੀ ਗਈ ਸੀ ਔਰ ਉੱਨੀ ਸੌ ਇਕਹੱਤਰ ਤੋਂ ਲੈ ਕੇ ਹੁਣ ਤੱਕ ਪੰਜਾਹ ਸਾਲ ਤੋਂ ਉੱਪਰ ਹੋ ਗਏ, ਕਿਸੇ ਨੇ ਗੱਲ ਨਹੀਂ ਸੀ ਕੀਤੀ ਕਿ ਇੰਨੇ ਸਾਰੇ ਸਾਡੇ ਲਾਭਪਾਤਰੀ ਜਿਹੜੇ ਕਰਜ਼ਾ ਲੈਂਦੇ ਸੀ ਵੀ ਆਖਰ ਉਹ ਕਰਜ਼ਾ ਕਿਉਂ ਨਹੀਂ ਮੋੜ ਸਕਦੇ ਸੀ। ਅਸੀਂ ਕਰਜ਼ਾ ਦਿੰਨੇ ਆ, ਗਰੀਬਾਂ ਨੂੰ ਕਰਜ਼ਾ ਦਿੰਨੇ ਆ ਤਾਂ ਕਿ ਉਹਨਾਂ ਦੀ ਕੋਈ ਆਰਥਿਕ ਹਾਲਤ 'ਚ ਸੁਧਾਰ ਹੋਵੇ, ਤਾਂ ਕਿ ਉਹ ਕੋਈ ਆਪਣਾ ਕੰਮ ਕਰ ਸਕਣ, ਕੋਈ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਪਰ ਜ਼ਮੀਨੀ ਹਕੀਕਤ ਜੇ ਦੇਖੀਏ ਤਾਂ ਸਾਡੇ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਨੇ ਕਿ ਕਰਜ਼ਾ ਲੈਣ ਦੇ ਲਈ, ਗਰੰਟੀ ਦੇਣ ਦੇ ਲਈ ਵੀ ਉਹਨਾਂ ਦੇ ਕੋਲ ਕੁਝ ਨਹੀਂ ਹੁੰਦਾ। ਜੇ ਅਸੀਂ ਕਿਸੇ ਨੂੰ ਕਹਿ ਦਈਏ ਨਾ ਕਿ ਆਹ ਕਰਜ਼ਾ ਤੁਹਾਨੂੰ ਦਿੰਨੇ ਆ, ਤੁਸੀਂ ਆਹ ਕੰਮ ਸ਼ੁਰੂ ਕਰ ਲਓ, ਤੇ ਗਰੰਟੀ ਕਿੱਥੋਂ ਦਈਏ? ਸੋ ਇਹੋ ਜਿਹੇ ਦਰਦਨਾਕ ਮਾਹੌਲ ਚੋਂ ਨਿਕਲੇ ਸਾਡੇ ਭੈਣ ਭਰਾ। ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਜਿਹੜੀਆਂ ਆਪਦੇ ਆਪ ਨੂੰ ਦਲਿਤਾਂ ਦੇ ਬਹੁਤ ਨੇੜੇ ਦੱਸਦੀਆਂ ਰਹੀਆਂ, ਦਲਿਤਾਂ ਦੇ ਬਹੁਤ ਕਰੀਬੀ ਦੱਸਦੀਆਂ ਰਹੀਆਂ, ਕਿਸੇ ਨੇ ਵੀ ਇਸ ਗੱਲ ਤੇ ਉੱਤੇ ਹਾਮੀ ਨਹੀਂ ਭਰੀ। ਜਾਂ ਕਹੋ ਕਿ ਇੰਨਾ ਉੱਚਾ ਤਖਤ ਸੀ ਅਦਲੀ ਰਾਜੇ ਦਾ, ਮਜ਼ਲੂਮਾਂ ਦੀ ਉਮਰ ਹੀ ਰਾਹ ਵਿੱਚ ਬੀਤ ਗਈ। ਅਸੀਂ ਤਾਂ ਸੀਰ ਹੰਢਾਉਂਦੇ ਹੀ ਉਮਰਾਂ ਲੰਘਾ ਗਏ, ਸਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਸੀਰ ਕਮਾਉਂਦੀਆਂ ਰਹੀਆਂ ਤੇ ਬੱਚਿਆਂ ਨੇ ਸਕੂਲਾਂ 'ਚ ਕਿੱਥੋਂ ਜਾਣਾ ਸੀ? ਅਸੀਂ ਉਸੇ ਹੀ ਘੁੰਮਣ ਘੇਰੀ ਦੇ ਵਿੱਚ ਆਪਣੀਆਂ ਸਦੀਆਂ ਬਿਤਾ ਦਿੱਤੀਆਂ। ਤੇ ਜੇ ਮੈਂ ਗੱਲ ਕਰਾਂ, ਧਰਮਾਂ ਦੀ ਬਹੁਤ ਵੱਡਾ ਰੋਲ ਹੁੰਦਾ ਹੈ ਕਿਸੇ ਜਾਤੀਵਾਦ ਨੂੰ ਉਭਾਰਨਾ ਜਾਂ ਉਸ ਨੂੰ ਥੱਲੇ ਤੱਕ ਲੈ ਕੇ ਜਾਣਾ, ਉਸ ਨੂੰ ਡਿਸਕਰੇਜ ਕਰਨਾ। ਧਰਮਾਂ ਨੇ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਨਿਭਾਇਆ ਆਪੋ ਆਪਣਾ ਕੱਟੜਤਾ ਦੇ ਆਧਾਰ ਤੇ। ਪਰ ਸਿੱਖ ਧਰਮ ਇੱਕ ਅਜਿਹਾ ਧਰਮ ਹੈ, ਕਿਉਂਕਿ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਹਰਿਮੰਦਰ ਸਾਹਿਬ ਜਿੱਥੇ ਹੈ, ਉੱਥੇ ਸਿੱਖ ਧਰਮ ਦੀ ਗੱਲ ਕਰਨੀ ਵੀ ਜ਼ਰੂਰ ਬਣਦੀ ਹੈ। ਸਿੱਖ ਧਰਮ ਅਜਿਹਾ ਧਰਮ ਹੋਇਆ ਜਿੱਥੇ ਜਾਤੀਵਾਦ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ। ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਜਿਨ੍ਹਾਂ ਨੇ ਨੀਚੇ ਅੰਦਰ ਨੀਚ ਜਾਤ, ਨੀਚੇ ਹੋਤ ਨੀਚ, ਨਾਨਕ ਤਿਨਕੇ ਸੰਗ ਸਾਥ, ਉੱਚਿਆਂ ਕੀ ਕਿਆ ਰੀਸ। ਸੋ ਗੁਰੂ ਨਾਨਕ ਦੇਵ ਜੀ ਨੇ ਹੀ ਸ਼ੁਰੂ ਕਰਕੇ ਤੇ ਉਸ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪੰਜ ਪਿਆਰੇ ਸਾਜੇ ਬਿਨਾਂ ਕਿਸੇ ਧਰਮ ਦੇ, ਬਿਨਾਂ ਕਿਸੇ ਜਾਤ ਦੇ ਪੱਖਪਾਤ ਤੋਂ, ਇਹ ਸਾਰਾ ਕੁਝ ਇੱਕ ਬਹੁਤ ਵੱਡਾ ਬਦਲਾਅ ਸੀ ਦਲਿਤ ਵਰਗ ਵਾਸਤੇ। ਔਰ ਸਿੱਖ ਧਰਮ ਦੇ ਵਿੱਚ ਇੰਨਾ ਵੱਡਾ ਦਲਿਤ ਵਰਗ ਦੀ ਸ਼ਮੂਲੀਅਤ ਹੋਈ ਸੀ, ਇਸ ਦਾ ਕਾਰਨ ਹੀ ਇਹ ਸੀ ਕਿ ਜਾਤੀਵਾਦ ਨੂੰ ਡਿਸਕਰੇਜ ਕੀਤਾ ਗਿਆ ਸੀ। ਸੋ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਸਿੱਖ ਧਰਮ ਦੇ ਵਿੱਚ ਜਿਸ ਨੂੰ ਅਸੀਂ ਜਿਸ ਦੇ ਅਸੀਂ ਅਨੁਯਾਈ ਬਣਦੇ ਹਾਂ, ਉਸ ਦੇ ਵਿੱਚ ਜਾਤੀਵਾਦ ਦੀ ਕੋਈ ਗੱਲ ਨਹੀਂ ਹੁੰਦੀ। ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਬਾਕੀ ਰਾਜਾਂ ਤੋਂ ਬਹੁਤ ਇਸ ਗੱਲ 'ਚ ਅੱਗੇ ਹਾਂ ਕਿ ਅਸੀਂ ਜਾਤੀਵਾਦ ਦੇ ਵਿੱਚ ਇੰਨਾ ਘਿਰੇ ਹੋਏ ਨਹੀਂ ਹਾਂ। ਸੋ ਮੈਂ ਉਸ ਗੱਲ ਤੇ ਆਉਂਦੀ ਹਾਂ ਕਿ ਜਦੋਂ ਇਹ ਗੱਲ ਚੱਲੀ ਸੀ, ਮੇਰੇ ਤੋਂ ਪਹਿਲਾਂ ਵਿੱਤ ਮੰਤਰੀ ਜੀ ਨੇ ਦੱਸਿਆ ਕਿ ਮੈਂ ਇਹ ਮਸਲਾ ਇਹਨਾਂ ਕੋਲ ਲੈ ਕੇ ਗਈ ਸੀ। ਉਸ ਤੋਂ ਬਾਅਦ ਜਲੰਧਰ ਵਿੱਚ ਬਾਈ ਇਲੈਕਸ਼ਨ ਹੋ ਰਹੀ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉੱਥੇ ਚੋਣ ਪ੍ਰਚਾਰ ਕਰ ਰਹੇ ਸੀ ਔਰ ਉੱਥੋਂ ਦੇ ਲੋਕਾਂ ਨੇ ਇਹ ਗੱਲ ਸ਼ੁਰੂ ਕੀਤੀ ਤੇ ਮੈਂ ਵੀ ਸੀਐਮ ਸਾਹਿਬ ਕੋਲ ਇਹ ਗੱਲ ਦੁਹਰਾਈ ਸੀ ਕਿ ਇਹ ਜ਼ਰੂਰੀ ਹੈ ਕਿ ਅਸੀਂ ਇਹਨਾਂ ਲੋਕਾਂ ਨੂੰ ਕਰਜ਼ੇ ਦੇ ਜਾਲ ਚੋਂ ਕੱਢੀਏ ਤਾਂ ਕਿ ਇਹ ਆਪਣੇ ਬੱਚਿਆਂ ਲਈ ਕੁਝ ਸੋਚ ਸਕਣ, ਤਾਂ ਕਿ ਇਹ ਆਪਦੇ ਸਿਰ ਦਾ ਭਾਰ ਉਤਾਰ ਸਕਣ। ਔਰ ਮੈਂ ਮਾਣ ਮਹਿਸੂਸ ਕਰਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ, ਜਿਨ੍ਹਾਂ ਨੇ ਇੱਕ ਵਾਰੀ ਵੀ ਨਾ ਨਹੀਂ ਕੀਤੀ ਤੇ ਮੈਨੂੰ ਇਹ ਕਿਹਾ ਸੀ ਕਿ ਪੈਂਤੀ ਕਰੋੜ ਤਾਂ ਮੈਂ ਹੁਣੇ ਹੀ ਦੇ ਦੂੰਗਾ। ਚਲੋ ਉਹ ਪ੍ਰੋਸੈਸ ਚੱਲਦੇ ਚੱਲਦੇ ਟਾਈਮ ਜ਼ਰੂਰ ਲੱਗ ਗਿਆ, ਪਰ ਆਮ ਆਦਮੀ ਪਾਰਟੀ ਸਰਕਾਰ ਦੀ ਸੋਚ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਇਸ ਦੇ ਸਦਕਾ ਇਹ ਪ੍ਰੋਸੈਸ ਸਿਰੇ ਚੜਿਆ ਔਰ ਅਸੀਂ ਅੱਜ ਕਾਮਯਾਬ ਹੋਏ ਹਾਂ ਕਿ ਤਕਰੀਬਨ ਅਠਾਹਠ ਕਰੋੜ ਦਾ ਲੋਨ ਹੈ ਜਿਹੜਾ ਸਾਡੇ ਸੰਤਾਲੀ ਸੌ ਸਤਾਈ ਜਿਹੜੇ ਲਾਭਪਾਤਰੀ ਹੈ ਉਹਨਾਂ ਦਾ ਅੱਜ ਮਾਫ ਕਰਨ ਜਾ ਰਹੇ ਹਾਂ। ਮੈਂ ਉਹਨਾਂ ਸਾਰੇ ਲਾਭਪਾਤਰੀਆਂ ਨੂੰ ਦਿਲੋਂ ਮੁਬਾਰਕਬਾਦ ਦੇਵਾਂਗੀ, ਕਿਉਂਕਿ ਇਹ ਇੱਕ ਜ਼ਿੰਦਗੀ ਦੀ ਵੀ ਨਵੀਂ ਸ਼ੁਰੂਆਤ ਹੁੰਦੀ ਹੈ ਜਦੋਂ ਤੁਹਾਡੇ ਸਿਰ ਤੋਂ ਕੋਈ ਬੋਝ ਲੱਥ ਜਾਵੇ। ਇੰਨਾ ਹੀ ਬਸ ਨਹੀਂ, ਮੇਰੇ ਤੋਂ ਪਹਿਲਾਂ ਬਹੁਤ ਕੁਝ ਦੱਸ ਦਿੱਤਾ ਗਿਆ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ, ਸਿਰਫ ਆਪਣੇ ਵਿਭਾਗ ਦੀ ਗੱਲ ਕਰਾਂਗੀ, ਕਿਉਂਕਿ ਤਿੰਨ ਸਾਲਾਂ ਦੇ ਅੰਦਰ ਜੋ ਸਾਡੇ ਐਸਸੀ ਭਾਈਚਾਰੇ ਲਈ ਹੋਇਆ ਉਸ ਦੀ ਗੱਲ ਕਰਨੀ ਵੀ ਬਣਦੀ ਹੈ। ਜਿਹੜੇ ਬੱਚੇ ਐਸਸੀ ਸਕਾਲਰਸ਼ਿਪ ਜਿਹੜੀ ਸਕੀਮ ਸੀ, ਜਿਹੜੀ ਇਸ ਤੋਂ ਪਹਿਲਾਂ ਕਾਂਗਰਸੀਆਂ ਨੇ ਜਾਂ ਅਕਾਲੀਆਂ ਨੇ, ਇਹਨਾਂ ਨੇ ਇਸ ਸਕੀਮ ਨੂੰ ਸਕੈਮ ਬਣਾ ਦਿੱਤਾ ਸੀ ਔਰ ਸਾਡੇ ਬੱਚਿਆਂ ਦਾ ਹੱਕ ਇਹਨਾਂ ਦੇ ਘਰਾਂ 'ਚ ਜਾ ਰਿਹਾ ਸੀ ਔਰ ਬੱਚੇ ਦਿਨੋਂ ਦਿਨ ਘਟ ਰਹੇ ਸੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਦਾਖਲਾ ਲੈਣ ਤੋਂ, ਕਿਉਂਕਿ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਸਾਡੇ ਬੱਚਿਆਂ ਨੂੰ ਸਕਾਲਰਸ਼ਿਪ ਹੀ ਨਹੀਂ ਦਿੱਤੀ ਗਈ।
ਦੇਖੋ ਕਿੱਡਾ ਵੱਡਾ ਅਨਿਆਂ ਸੀ ਇਹ, ਔਰ ਕਿਸੇ ਸਰਕਾਰ ਨੇ ਇਸ ਦੀ ਗੱਲ ਨਹੀਂ ਸੀ ਕੀਤੀ। ਜੇ ਗੱਲ ਕੀਤੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ, ਜਿਨ੍ਹਾਂ ਨੇ ਨਾਲ ਦੀ ਨਾਲ ਹੀ ਜਿਹੜੀ ਸਕਾਲਰਸ਼ਿਪ ਹੁਣ ਚੱਲ ਰਹੀ ਉਹ ਤਾਂ ਅਸੀਂ ਦੇ ਹੀ ਰਹੇ ਹਾਂ, ਪਰ ਪਿਛਲੇ ਤਿੰਨ ਸਾਲਾਂ ਦਾ ਜੋ ਪੈਂਡਿੰਗ ਪਿਆ ਰੁਪਈਆ ਸੀ, ਤਿੰਨ ਸੌ ਛਿਆਹਠ ਕਰੋੜ ਪ੍ਰਾਈਵੇਟ ਕਾਲਜਾਂ ਦਾ ਤੇ ਬਾਨਵੇਂ ਕਰੋੜ ਸਰਕਾਰੀ ਕਾਲਜਾਂ ਦਾ ਪਿਛਲਾ ਰਹਿੰਦਾ ਵੀ ਸਾਡੇ ਬੱਚਿਆਂ ਦਾ ਹੱਕ ਦੇ ਦਿੱਤਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਵਿੱਤ ਮੰਤਰੀ ਜੀ ਦਾ, ਕਿਉਂਕਿ ਇੱਕ ਸੋਚ ਹੁੰਦੀ ਹੈ ਕਿ ਤੁਸੀਂ ਲੋਕਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਕਿਉਂਕਿ ਸਮਾਜ ਦਾ ਇਹ ਰਵੱਈਆ, ਭਾਵੇਂ ਤੁਸੀਂ ਕਿਸੇ ਵੀ ਦੇਸ਼ 'ਚ ਵੀ ਚਲੇ ਜਾਓ, ਹਰ ਤਕੜਾ ਬੰਦਾ ਜਿਹੜਾ ਮਾੜੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ। ਪਰ ਇਸ ਤੋਂ ਅਸੀਂ ਬਚਾ ਸਕਦੇ ਹਾਂ ਲੋਕਾਂ ਨੂੰ ਜੇਕਰ ਸਰਕਾਰਾਂ ਚੰਗੀਆਂ ਹੋਣ। ਜੇ ਅਸੀਂ ਇਤਿਹਾਸ ਫਰੋਲੀਏ, ਅੱਜ ਦੇ ਲਾਭਪਾਤਰੀ ਮੈਂ ਵੀ ਦੱਸਣਾ ਚਾਹਾਂਗੀ ਕਿ ਇਹਦੇ ਵਿੱਚ ਸਾਡੇ ਐਸਸੀ ਭੈਣ ਭਰਾ ਨਹੀਂ, ਸਾਡੇ ਹੈਂਡੀਕੈਪ ਭੈਣ ਭਰਾ ਵੀ ਨੇ, ਕਿਉਂਕਿ ਅਸੀਂ ਉਹਨਾਂ ਨੂੰ ਵੀ ਲੋਨ ਦਿੰਦੇ ਹਾਂ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦੇ ਹੋਣ। ਸੋ ਇਹਦੇ ਵਿੱਚ ਸਾਡੇ ਡਿਸੇਬਲਡ ਹੈਂਡੀਕੈਪ ਭੈਣ ਭਰਾਵਾਂ ਨੂੰ ਵੀ ਲਾਭ ਮਿਲਿਆ ਹੈ, ਸੋ ਉਹਨਾਂ ਨੂੰ ਵੀ ਮੈਂ ਬਹੁਤ-ਬਹੁਤ ਮੁਬਾਰਕਬਾਦ ਦਵਾਂਗੀ। ਇਸ ਤੋਂ ਪਹਿਲਾਂ ਸੰਸਾਰ ਦੇ ਵਿੱਚ, ਮੈਂ ਸਿਰਫ ਹਿੰਦੁਸਤਾਨ ਦੀ ਗੱਲ ਨਹੀਂ ਕਰਦੀ, ਦੁਨੀਆ ਭਰ ਦੇ ਵਿੱਚ ਉਸੇ ਗੱਲ ਤੇ ਆਵਾਂਗੀ ਕਿ ਹਰ ਤਕੜਾ ਬੰਦਾ ਮਾੜੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਨੂੰ ਲਗਾਤਾਰ ਮਾੜੇ ਰਹਿਣ ਲਈ ਮਜਬੂਰ ਕੀਤਾ ਜਾਂਦਾ ਹੈ। ਜੇ ਤੁਸੀਂ ਹਿਟਲਰ ਦਾ ਨਾਮ ਸੁਣਦੇ ਹੋ ਤਾਂ ਉਹਨੇ ਇਸ ਤਰ੍ਹਾਂ ਦੇ ਕਾਨੂੰਨ ਬਣਾ ਦਿੱਤੇ ਸੀ ਕਿ ਮੇਰੇ ਦੇਸ਼ ਦੇ ਵਿੱਚ ਕੋਈ ਹੈਂਡੀਕੈਪ ਬੰਦਾ ਨਹੀਂ ਹੋਣਾ ਚਾਹੀਦਾ, ਕੋਈ ਗਰੀਬ ਬੰਦਾ ਨਹੀਂ ਹੋਣਾ ਚਾਹੀਦਾ ਸੀ। ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ ਸੀ, ਜਾਨੋਂ ਮਾਰ ਦਿੱਤਾ ਜਾਂਦਾ ਸੀ। ਸੋ ਇਹੋ ਜਿਹੇ ਵੀ ਸ਼ਾਸਨ ਰਹੇ ਆ, ਇਹੋ ਜਿਹੇ ਵੀ ਸ਼ਾਸਕ ਰਹੇ ਆ, ਪਰ ਚੰਗੀ ਸੋਚ ਨਾਲ ਚੱਲਣ ਵਾਲੇ ਮੁਲਕ, ਚੰਗੀ ਸੋਚ ਨਾਲ ਚੱਲਣ ਵਾਲੀ ਰਾਜ ਹਮੇਸ਼ਾ ਹੀ ਲੋਕ ਹਿੱਤ ਦੀ ਗੱਲ ਕਰਦੀਆਂ ਨੇ, ਹਮੇਸ਼ਾ ਹੀ ਸਾਡੇ ਪਿੱਛੇ ਰਹਿ ਚੁੱਕੇ ਲੋਕਾਂ ਦੀ ਬਾਂਹ ਫੜਦੀਆਂ ਨੇ। ਸੋ ਮੈਂ ਅੱਜ ਸਾਰੇ ਲਾਭਪਾਤਰੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹੋਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜਾ ਰੰਗਲੇ ਪੰਜਾਬ ਉਹ ਸਿਰਜ ਰਹੇ ਨੇ, ਜਿਹੜੇ ਰੰਗਲੇ ਪੰਜਾਬ ਦਾ ਉਹ ਸੁਪਨਾ ਲੈ ਰਹੇ ਸੀ, ਉਸ ਰੰਗਲੇ ਪੰਜਾਬ ਦੇ ਵਿੱਚ ਕਿਰਤ ਦਾ ਰੰਗ ਵੀ ਬਹੁਤ ਗੂੜਾ ਭਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ।